ਦੇਖੋ ਜੀ, ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਹੈ, ਇਹ ਆ ਜਾਗਦੀਆਂ ਜ਼ਮੀਰਾਂ ਦੇ ਸੁਨੇਹੇ। ਦੇਖੋ ਵੀਰ, ਕੋਈ ਰਜਾਈ 'ਚ ਪਿਆ, ਕੋਈ ਇੱਧਰ ਨਾਲ ਦੀ ਨਾਲ ਤਿਆਰ ਬੈਠਾ, ਪਰ ਡਿਊਟੀ ਤੇ ਤੈਨਾਤ ਹੈ ਸਾਰੇ ਵੀਰਾ। ਸਿੰਘ ਖਾਲਸਾ ਬੈਠੇ, ਇਹਨਾਂ ਨੇ ਪਹਿਲਾਂ ਹੀ ਬੇਨਤੀ ਕੀਤੀ ਹੈ ਤੇ ਜਿਹੜੇ ਕਿ ਮੋਰਚੇ ਦੇ ਵਿੱਚ ਲਗਾਤਾਰ ਡਿਊਟੀ ਨਿਭਾ ਰਹੇ ਹੈ। ਆਪਾਂ ਡਿਊਟੀ ਨੂੰ ਅਜਾਇਆ ਨਹੀਂ ਕਹਿ ਸਕਦੇ, ਕਿਉਂਕਿ ਇਹਨਾਂ ਮਿਹਨਤਾਂ ਦੇ ਮੁੱਲ ਪੈਣੇ ਹੈ। ਰਾਤਾਂ ਜਾਗੀਆਂ ਹੋਈਆਂ ਦੇ ਇਹਨਾਂ ਦੇ ਜੋ ਮੁੱਲ ਪੈਣੇ ਆ, ਕਿਉਂਕਿ ਕਿ ਇਹ ਜਾਗਦੀਆਂ ਜ਼ਮੀਰਾਂ ਵਾਲੇ ਵੀਰ ਹੈ, ਜਿਨ੍ਹਾਂ ਨੇ ਦਿਨ ਰਾਤ ਡਿਊਟੀ ਕਰਕੇ ਇਸ ਮੋਰਚੇ ਨੂੰ ਕਾਮਯਾਬ ਕਰਨਾ। ਇੱਧਰ ਸਾਡੇ ਵੀਰ ਧੂਈਆਂ ਤਪਾਈ ਬੈਠੇ ਹੈਗੇ, ਇਹਨਾਂ ਨਾਲ ਵੀ ਆਪਾਂ ਦੇਖਦੇ ਹਾਂ। ਦੇਖੋ, ਬਜ਼ੁਰਗ ਹੈ ਸਾਡੇ ਅ, ਗੁਰਮੇਲ ਸਿੰਘ ਜੀ ਲਹਿਰਾ, ਜੋ ਕਿ ਸਿੱਧੂਪੁਰ ਜਥੇਬੰਦੀ ਦੇ ਮੀਤ ਪ੍ਰਧਾਨ ਹੈ, ਇਹ ਪ- ਇਹ ਵੀ ਬੈਠੇ ਆ ਇੱਥੇ। ਅ, ਤੇ ਸਾਡੇ ਵੀਰ ਜੋ ਦਿਨ ਰਾਤ ਇੱਥੇ ਅ, ਡਿਊਟੀ ਚੱਲਦੀ ਹੈ ਖਨੌਰੀ ਮੋਰਚੇ ਦੇ ਵਿੱਚ। ਇਧਰਲੇ ਪਾਸੇ ਜੋ ਆਪਾਂ ਦੇਖਦੇ ਹਾਂ ਕਿ ਇੱਧਰ ਬਾਰਡਰ ਹੈ, ਇੱਧਰਲੇ ਪਾਸੇ ਬਾਰਡਰ ਹੈ, ਤੇ ਦਿਨ ਰਾਤ ਦਾ ਪਹਿਰਾ ਰਹਿੰਦਾ ਹੈ। ਸੋ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਵੀਰੋ, ਦੇਖੋ ਰਾਤ ਨੂੰ ਜਾਗਦੇ ਆ ਤੇ ਸੁੱਤਿਆਂ ਵਾਲਿਆਂ ਬਾਰੇ ਅਸੀਂ ਕੀ ਕਹਿ ਸਕਣਾ। ਸਾਡੀ ਤਾਂ ਇੱਕੋ ਹੀ ਬੇਨਤੀ ਹੈ ਕਿ ਪਹੁੰਚੋ ਭਰਾਵੋ ਰਾਤ ਨੂੰ, ਜੇ ਮੋਰਚਾ ਜਿੱਤਣਾ ਹੈ। ਅੱਜ ਦੀਆਂ ਜਾਗੀਆਂ ਹੋਈਆਂ ਰਾਤਾਂ ਭਰਾਵੋ ਤੁਹਾਡੇ ਆਉਣ ਵਾਲੇ ਬੱਚਿਆਂ ਦੇ ਲਈ, ਆਉਣ ਵਾਲੀਆਂ ਨਸਲਾਂ ਦੇ ਲਈ, ਫਸਲਾਂ ਦੇ ਲਈ ਸੁਨਹਿਰੀ ਰਾਤਾਂ ਸਾਬਤ ਹੋਣਗੀਆਂ। ਜੇ ਅੱਜ ਵੇਲਾ ਗਵਾ ਲਿਆ ਭਰਾਵੋ, ਮੁੜ ਕੇ ਪਛਤਾਓਗੇ। ਹੁਣ ਅਖੀਰ ਮੋਰਚਾ ਜਿੱਤਣ ਦੇ ਕਿਨਾਰੇ ਹੈ, ਸੋ ਪਹੁੰਚੋ ਵੱਧ ਤੋਂ ਵੱਧ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਘਰਾਂ 'ਚ ਬੈਠੇ ਆ ਵੀਰੋ, ਪਹੁੰਚੋ। ਆ ਦੇਖੋ ਨੌਜਵਾਨ ਪਹੁੰਚਿਆ ਸਾਡੇ, ਧੰਨਵਾਦ ਕਰਦੇ ਹਾਂ। ਹਾਂ ਵੀ ਨੌਜਵਾਨੋ, ਕਾਮਯਾਬ ਹੋ? ਹੋਰ ਠੀਕ ਠਾਕ ਹੋ? ਡਟੇ ਹੋ ਮੋਰਚੇ ਦੇ ਵਿੱਚ? ਦੇਖੋ ਇਹ ਜੇ ਨਵੇਂ ਨੌਜਵਾਨ ਵੀਰੋ ਜੱਚੇ ਇੱਧਰ। ਖਾਲਸਾ ਜੀ, ਹਾਂ ਜੀ, ਕਾਮਯਾਬ ਹੋ ਬਿਲਕੁਲ?
ਚੜ੍ਹਦੀ ਕਲਾ ਜੀ।
ਚੜ੍ਹ
ਸਾਢੇ ਬਾਰਾਂ ਹਜ਼ਾਰ ਪਿੰਡ ਹੈ ਜੀ ਸਾਡੇ, ਜੇ ਇੱਕ ਇੱਕ ਬੰਦਾ ਵੀ ਇੱਕ ਇੱਕ ਪਿੰਡ ਦਾ ਆਵੇ ਤਾਂ ਵੀ ਸਾਢੇ ਬਾਰਾਂ ਹਜ਼ਾਰ ਬੰਦਾ ਆ ਸਕਦਾ ਜੀ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ।
ਇੱਕ ਬੰਦਾ ਵੀ ਜੇ ਪਹੁੰਚੇ ਜੀ। ਜ਼ਮੀਰਾਂ ਜਾਗਦੇ ਨੇ, ਉਹੀ ਆਉਣਗੇ ਜੀ।
ਦੇਖੋ, ਇਹਨਾਂ ਦਾ ਕਹਿਣਾ ਹੈ ਕਿ ਇੱਕ ਪਿੰਡ ਚੋਂ ਜੇ ਇੱਕ ਬੰਦਾ ਵੀ ਆ ਜੇ ਨਾ, ਸਾਢੇ ਬਾਰਾਂ ਹਜ਼ਾਰ ਬੰਦਾ ਹੋ ਜਾਣਾ ਜੀ। ਜਿਵੇਂ ਪ੍ਰਧਾਨ ਜੀ ਨੇ ਕਿਹਾ ਜੀ, ਇੱਕ ਇੱਕ ਟਰਾਲੀ ਲਿਆਈਏ ਤਾਂ ਆਪਾਂ ਸਾਰਾ ਭਾਰਤ ਬੰਦ ਕਰ ਦਿਆਂਗੇ ਇੱਕ ਇੱਕ ਟਰਾਲੀ ਦੇ ਨਾਲ।